ਹਾਂਜੀ ਸਾਹਿਬ ਜੀ, ਜੋ ਅੱਜ ਮੀਟਿੰਗ ਕਰਵਾਈ ਗਈ ਆ, ਮੰਤਰੀ ਲਾਲਜੀਤ ਭੁੱਲਰ ਗੁਰੂ ਘਰ ਆਏ ਨੇ, ਗਿਰਜਾ ਘਰ ਵਿੱਚ ਆਏ ਨੇ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਅੱਜ ਦੇਖੋ, ਪ੍ਰਭੂ ਯਿਸੂ ਮਸੀਹ ਦੀ ਅਪਾਰ ਕਿਰਪਾ ਦੇ ਨਾਲ ਸਾਡੇ Pastors Welfare All Church Mission, ਜੋ ਇੰਡੀਆ ਦੀ ਰਜਿਸਟਰਡ ਮਿਸ਼ਨ ਆ, ਜਿਹਦਾ ਦਾਸ ਮੈਂ ਪ੍ਰੈਜ਼ੀਡੈਂਟ ਆ, ਬਿਸ਼ਪ ਸੰਤ ਬਲਵਿੰਦਰ ਜੌਨ, ਔਰ ਸਾਡੇ ਇੱਥੋਂ ਦੇ ਸਥਾਨੀ ਪ੍ਰਭੂ ਦੇ ਦਾਸ ਪਾਸਟਰ ਗੁਰਮੇਜ ਜੀ, ਜੋ ਇਸ ਹਲਕੇ ਦੇ ਇੰਚਾਰਜ ਅਸੀਂ ਆਪਣੀ ਮਿਸ਼ਨ ਵੱਲੋਂ ਉਹਨਾਂ ਨੂੰ ਥਾਪਿਆ ਹੈ। ਸੋ ਸਾਰੇ ਅੱਜ ਪਾਸਟਰ ਸਾਹਿਬਾਨ ਜਿਹੜੇ ਆ ਇਸ ਹਲਕੇ ਦੇ ਜਿਹੜੇ ਇਕੱਠੇ ਹੋਏ ਆ, ਔਰ ਸਰਕਾਰ ਦਾ ਇੱਕ ਨਿਵੇਦਨ ਸੀ ਕਿ ਸਮੁੱਚਾ ਮਸੀਹ ਭਾਈਚਾਰਾ ਜੋ ਇਸ ਇਲਾਕੇ 'ਚ ਵੱਸਦਾ ਹੈ, ਸਾਡੀ ਮਦਦ ਔਰ ਸਹਾਇਤਾ ਕਰੇ, ਖਾਸ ਕਰਕੇ ਪ੍ਰਾਰਥਨਾ 'ਚ ਔਰ ਸਾਥ ਦੇਣ 'ਚ ਤੇ VOTING ਦੇ ਅੰਦਰ। ਤੋ ਅੱਜ ਲਾਲਜੀਤ ਭੁੱਲਰ ਜੀ ਔਰ ਹੋਰ ਉਹਨਾਂ ਦੇ ਗੁਰਦੀਪ ਰੰਧਾਵਾ ਜੀ ਦੇ ਜਿਹੜੇ ਸੁਪੁੱਤਰ ਵੀ ਇਸ ਜਗ੍ਹਾ ਤੇ ਪਹੁੰਚੇ ਸੀ, ਤੋ ਉਹਨਾਂ ਦੇ ਵਾਸਤੇ, ਉਹਨਾਂ ਦੀ ਜਿੱਤ ਵਾਸਤੇ ਅੱਜ ਪ੍ਰਾਰਥਨਾ ਵੀ ਹੋਈ ਹੈ ਔਰ ਭਾਈਚਾਰੇ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਉਹਨਾਂ ਦੀ ਜਿੱਤ ਵਾਸਤੇ ਸਾਥ ਸਹਿਯੋਗ ਵੋਟਾਂ ਦੇ ਵਿੱਚ ਵੀ ਦਿੱਤਾ ਜਾਏਗਾ ਔਰ ਸਾਡੇ ਪਾਸਟਰ ਸਾਹਿਬਾਨ ਉਹਦੇ ਲਈ ਮਿਹਨਤ ਕਰਨਗੇ। Pastors Welfare All Church Mission ਪੂਰੇ ਪੰਜਾਬ ਦੇ ਅੰਦਰ, ਇੰਡੀਆ ਦੇ ਅੰਦਰ, ਪੂਰੇ ਹਿੰਦੁਸਤਾਨ ਦੇ ਅੰਦਰ, ਭਾਰਤ ਦੇ ਅੰਦਰ ਰਜਿਸਟਰਡ ਬਾਡੀ ਹੈ, ਜੋ ਪ੍ਰਭੂ ਯਿਸੂ ਮਸੀਹ ਦੇ ਪ੍ਰਚਾਰ ਪ੍ਰਸਾਰ ਦਾ ਕੰਮ ਕਰਦੀ ਹੈ, ਲੋਕਾਂ ਦੇ ਵੈਲਫੇਅਰ ਦਾ ਕੰਮ ਕਰਦੀ ਹੈ ਔਰ ਬਹੁਤ ਸਾਰੇ ਭਲੇ ਦੇ ਕੰਮ, ਜਿਵੇਂ ਨਸ਼ਾ ਛਡਾਊ ਕੈਂਪ ਆ, ਗਰੀਬ ਬੁੱਢੀਆਂ ਦੀਆਂ ਸ਼ਾਦੀਆਂ, ਭਰੂਣ ਹੱਤਿਆ ਦੇ ਵਿਰੁੱਧ ਕੰਮ ਕਰਨਾ, ਇਹੋ ਜਿਹੇ ਬਹੁਤ ਸਾਰੇ ਕੰਮ ਜਿਹੜੇ ਸਾਡੀ ਮਿਸ਼ਨ ਕਰਦੀ ਹੈ। ਤੋ ਇਸੇ ਤਰ੍ਹਾਂ ਹੀ ਅੱਜ ਜੋ ਸਰਕਾਰ ਜਿਹੜੀ ਆ ਇਸ ਜਗ੍ਹਾ ਤੇ ਪਹੁੰਚੀ ਸੀ, ਸਰਕਾਰ ਦੇ ਵਜ਼ੀਰ ਪਹੁੰਚੇ ਸੀ, ਤੋ ਸਾਡੇ ਪਾਸਟਰ ਸਾਹਿਬਾਨ ਜੋ ਹੈ ਇਸ ਹਲਕੇ ਦੇ, ਡੇਰਾ ਬਾਬਾ ਨਾਨਕ ਦੇ, ਪ੍ਰਾਰਥਨਾ ਵੀ ਉਹਨਾਂ ਲਈ, ਗੁਰਦੀਪ ਰੰਧਾਵਾ ਜੀ ਵਾਸਤੇ ਜਿੱਤ ਲਈ ਦੁਆਵਾਂ ਵੀ ਕੀਤੀਆਂ ਗਈਆਂ, ਸਾਥ ਦੇਣ ਦਾ ਵਿਸ਼ਵਾਸ ਦਿਵਾਇਆ ਹੈ ਔਰ ਮਾਲਕ ਬਖਸ਼ਿਸ਼ ਕਰੇਗਾ ਪ੍ਰਭੂ ਯਿਸੂ।
ਹੁਣ ਮੈਂ ਅਗਲਾ ਜਿਹੜਾ ਸਮਾਂ ਵਾ, ਜੋ ਤੁਹਾਡੇ ਕੋਲ ਚੱਲ ਕੇ ਬੜੇ ਸਪੈਸ਼ਲੀ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਸਾਹਿਬ ਜੀ ਪਹੁੰਚੇ ਨੇ। ਅਗਲਾ ਸਮਾਂ ਮੈਂ ਉਹਨਾਂ ਨੂੰ ਦਵਾਂਗਾ ਤੇ ਤਾਲੀਆਂ ਨਾਲ ਜਿਹੜਾ ਇੱਕ ਵਾਰ ਫੇਰ ਤੋਂ ਸਵਾਗਤ ਕਰੋ ਤੁਹਾਡੇ ਮੰਤਰੀ ਸਾਹਿਬ ਦਾ।
ਪਿੰਡ ਵਿਖੇ ਮੇਰੇ ਬਹੁਤ ਹੀ ਸਤਿਕਾਰਯੋਗ ਬਿਸ਼ਪ ਬਲਵਿੰਦਰ ਜੋਹਲ ਜੀ, ਰੰਧਾਵਾ ਸਾਹਿਬ ਦੇ ਬੇਟੇ ਮਨਰੂਪ ਜੀ ਤੇ ਸਾਡੇ ਮਸੀਹ ਭਾਈਚਾਰੇ ਦੇ, ਉਹਨਾਂ ਨੇ ਗੁੰਮਰਾਹ ਕਰਕੇ ਲੋਕਾਂ ਤੋਂ ਵੋਟਾਂ ਲੈ ਲਈਆਂ, ਜਿਹਦਾ ਕਰਕੇ ਤੁਹਾਡੇ ਹਲਕੇ ਦਾ 2.5 ਸਾਲ ਵਿਕਾਸ ਹੋਣੋਂ ਰੁਕਿਆ ਰਿਹਾ।
ਰੇਲ ਗੱਡੀ ਜਦੋਂ ਇੱਕ ਨਾ ਸਟੇਸ਼ਨ ਤੋਂ ਅੱਗੇ ਚੱਲ ਜਾਂਦੀ ਨਾ, ਜਿੰਨਾ ਚਿਰ ਮੰਜ਼ਿਲ ਤੱਕ ਨਹੀਂ ਪਹੁੰਚਦੀ, ਉਹ ਵਾਪਸ ਨਹੀਂ ਮੁੜਦੀ। ਤੁਹਾਡੀ ਕਿਸਮਤ ਤੇਜ਼ ਹੀ, ਰੇਲ ਗੱਡੀ ਤੁਹਾਡੀ ਸਟੇਸ਼ਨ ਤੋਂ ਲੰਘ ਗਈ ਤੇ ਅਗਲੇ ਸਟੇਸ਼ਨ ਤੋਂ ਫਿਰ ਵਾਪਸ ਆ ਗਈ। ਇਹ ਹੁਣ ਤੁਹਾਡੇ ਵਾਸਤੇ ਆ ਵੀ ਤੁਸੀਂ ਆਮ ਆਦਮੀ ਪਾਰਟੀ ਵਾਲੀ ਜਿਹੜੀ ਚੰਗੀ ਰੇਲ ਗੱਡੀ ਉੱਤੇ ਚੜ੍ਹਨਾ ਕਿ ਨਹੀਂ ਚੜ੍ਹਨਾ। ਚੜ੍ਹੋਗੇ ਕਿ ਨਹੀਂ ਚੜ੍ਹਨਾ ਇਸ ਰੇਲ ਗੱਡੀ ਤੇ? ਤੇ ਆਪਾਂ ਗੁਰਦੀਪ ਸਿੰਘ ਰੰਧਾਵੇ ਨੂੰ ਜਿਤਾ ਕੇ ਆਪਦੇ ਹਲਕੇ ਦਾ ਵਿਕਾਸ ਕਰਾਉਣਾ। ਵੇਖੋ, ਜੋ ਸਰਕਾਰ ਦੇ ਵਿੱਚ ਬੰਦਾ ਐਮਐਲਏ ਹੋਵੇ ਨਾ, ਉਹ ਜਿੰਨੇ ਮਰਜ਼ੀ ਪੈਸੇ ਮੁੱਖ ਮੰਤਰੀ ਨੂੰ ਕਵੇ ਤੇ ਮੁੱਖ ਮੰਤਰੀ ਉਹਨੂੰ ਦੇ ਦਿੰਦਾ। ਤੇ ਜਦੋਂ ਹਲਕੇ 'ਚ ਹੋਰ ਕੋਈ ਐਮਐਲਏ ਹੋਵੇ ਤੇ ਫਿਰ ਸਰਕਾਰ ਨੂੰ ਵੀ ਹੁੰਦਾ ਵੀ ਯਾਰ, ਇੱਥੋਂ ਦੇ ਲੋਕਾਂ ਨੇ ਵੋਟਾਂ ਤੇ ਸਾਨੂੰ ਪਾਈਆਂ ਨਹੀਂ, ਜਦੋਂ ਤੁਸੀਂ ਵੋਟਾਂ ਪਾਉਣੀਆਂ ਤੁਹਾਡਾ ਸਰਕਾਰ 'ਚ ਹੱਕ ਬਣ ਜਾਣਾ, ਤੁਹਾਡਾ ਸਰਕਾਰ 'ਚ ਹਿੱਸਾ ਬਣ ਜਾਣਾ। ਗੁਰਦੀਪ ਸਿੰਘ ਰੰਧਾਵਾ ਮੇਰੇ ਕੋਲ ਆਉਂਦੇ ਨੇ, ਜੋ ਕੰਮ ਕਹਿੰਦੇ ਨੇ ਮੈਂ ਕਰਦਾ ਰਿਹਾ ਪਹਿਲ ਦੇ ਆਧਾਰ ਤੇ। ਕਿ ਜਾਂ ਉਹ ਮੈਨੂੰ ਕੰਮ ਕਹਿੰਦੇ ਸੀ ਤੇ ਕਿ ਜਾਂ ਉਹਨਾਂ ਖੁਦ ਕੰਮ ਕਰਨੇ, ਕਿੰਨਾ ਫਰਕ ਆ। ਇਸ ਕਰਕੇ ਬੇਨਤੀ ਹੈ, ਸਰਕਾਰ ਆ ਤੁਹਾਡੀ, ਬੜੇ ਸੂਝਵਾਨ ਹੋ ਤੁਸੀਂ, ਜਿਹਦੀ ਸਰਕਾਰ ਹੋਊ ਉਹਦਾ ਐਮਐਲਏ ਇੱਥੋਂ ਜਿੱਤੂ ਤੋ ਆਪਦੀ ਮਰਜ਼ੀ ਨਾਲ ਜਿੰਨੇ ਪੈਸੇ ਚਾਹੀਦੇ ਪਿੰਡਾਂ ਦੇ ਸੜਕਾਂ ਲਈ, ਜਿਵੇਂ ਕਈਆਂ ਭੈਣਾਂ ਭਰਾਵਾਂ ਦੇ ਘਰ ਹੈ ਨਹੀਂਗੇ, ਉਹਨਾਂ ਨੂੰ ਮਕਾਨ ਬਣਾਉਣ ਲਈ ਗ੍ਰਾਂਟਾਂ ਜਿਹੜੀਆਂ ਉਹ ਜਿੰਨੀਆਂ ਕਹੋਗੇ ਉਨੀਆਂ ਜਾਰੀ ਕਰਾ ਦਾਂਗੇ। ਸਭ ਤੋਂ ਮੇਨ ਗੱਲ ਆ, ਮੈਂ ਤੁਹਾਡੇ ਹਲਕੇ 'ਚ ਵੇਖਿਆ ਕਈ ਘਰਾਂ ਦੇ ਵਿੱਚ ਇੱਕ ਇੱਕ ਘਰ 'ਚ ਜਗ੍ਹਾ ਹੁੰਦੀ 3-4 ਮਰਲੇ ਤੇ 4-4 5-5 ਭਰਾ ਰਹਿੰਦੇ ਆ। ਮੁੱਖ ਮੰਤਰੀ ਸਾਹਿਬ ਨੇ ਇਹ ਪਹਿਲਾਂ ਹੀ ਪ੍ਰਪੋਜ਼ਲ ਬਣਾਈ ਹੈ, ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਨੂੰ 5-5 ਮਰਲੇ ਦੇ ਪਲਾਟ ਵੀ ਦੇਣੇ ਆ। ਇੱਕ ਭਰਾ ਰਹਿ ਜੂ ਉਸ ਘਰ 'ਚ ਜਿਹੜਾ ਉਹ ਪਹਿਲਾ ਘਰ ਆ, ਦੂਜੇ ਭਰਾਵਾਂ ਨੂੰ ਦੂਜੇ 5-5 ਮਰਲੇ ਦੇ ਵੱਖਰੇ ਪਲਾਟ ਮਿਲ ਜਾਣਗੇ। ਜਿਨ੍ਹਾਂ ਦੇ ਘਰ ਹੈ ਨਹੀਂ ਉਹਨਾਂ ਨੂੰ ਇੱਕ ਕਮਰਾ, ਰਸੋਈ, ਬਾਥਰੂਮ ਪੋਰਸ਼ਨ ਬਣਾ ਕੇ ਸਰਕਾਰ ਵੱਲੋਂ ਇਹ ਪ੍ਰਪੋਜ਼ਲ ਬਣ ਕੇ ਗਈ ਆ। ਆ ਬਸ ਵੋਟਾਂ ਤੋਂ ਮਗਰੋਂ ਛੇਤੀ ਸ਼ੁਰੂ ਹੋ ਜਾਣਾ।
ਤਾਲੀਆਂ ਮਾਰ ਲਓ ਯਾਰ। ਜਿਹੜਾ ਵਧੀਆ ਕੰਮ ਕਰਦਾ, ਜਿਹੜਾ ਵਧੀਆ ਗੱਲ ਦੱਸਦਾ, ਤਾਲੀ ਤੇ ਬਣਦੀ ਉਹਦੇ ਵਾਸਤੇ।
ਪਰ ਬੇਨਤੀ ਆ ਵੀ ਜਿੱਤ ਤੁਹਾਂ ਕਰਾ ਦੇਣੀ ਆ, ਸੰਗਤ ਨੇ ਜਿੱਤ ਕਰਾਉਣੀ ਆ, ਤੁਹਾਂ ਹੀ ਵੋਟਾਂ ਪਾਉਣੀਆਂ। ਪਰ ਲੀਡ ਇੰਨੀ ਕੁ ਆਵੇ ਵੀ ਜੇ ਗ੍ਰਾਂਟਾਂ ਮੰਗੇ ਗੁਰਦੀਪ ਰੰਧਾਵਾ, ਮੁੱਖ ਮੰਤਰੀ ਸਾਹਿਬ ਖਿੜੇ ਮੱਥੇ ਦੇਣ ਵੀ ਗੁਰਦੀਪ ਰੰਧਾਵੇ ਨੂੰ ਤਾਂ ਸਾਰੇ ਹਲਕੇ ਹੀ ਵੋਟਾਂ ਪਾ ਦਿੱਤੀਆਂ।
ਵਾਹ ਜੀ ਵਾਹ।
ਧਰਮਕੋਟ ਵਾਲਿਓ, ਕੱਢ ਦੋਗੇ ਵੱਟ? ਜੇ ਤੁਸੀਂ ਵੱਟ ਕੱਢ ਦੋਗੇ ਵੋਟਾਂ 'ਚ ਤੇ ਮੁੜ ਕੇ ਗ੍ਰਾਂਟਾਂ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਤੋਂ ਵੀ ਆਪਾਂ ਵੱਟ ਕਢਾ ਦਾਂਗੇ।
ਆਮ ਆਦਮੀ ਪਾਰਟੀ।
ਵੇਖੋ, ਪਹਿਲੀ ਸਰਕਾਰ ਹੈ ਜਿਹਨੇ ਜੋ ਕਿਹਾ ਉਹ ਕਰਕੇ ਵਿਖਾਇਆ। ਪਿਛਲੀਆਂ ਸਰਕਾਰਾਂ ਵੇਲੇ ਪੁਰਾਣੀਆਂ ਸਰਕਾਰਾਂ ਚੋਣ ਮੈਨੀਫੈਸਟੋ 'ਚ ਬੜਾ ਕੁਝ ਲਿਖਦੇ ਹੁੰਦੇ ਸੀ, ਪਰ ਕਰਨਾ ਕੁਝ ਹੋਣਾ। ਜੇ ਪ੍ਰੈਸ ਵਾਲਿਆਂ ਸਵਾਲ ਕਰਨਾ ਨਾ ਮੁੱਖ ਮੰਤਰੀ ਨੂੰ ਜਾਂ ਮੰਤਰੀਆਂ ਨੂੰ, ਉਹਨਾਂ ਕਹਿਣਾ ਤੁਸੀਂ ਆਹ ਵਾਅਦੇ ਕੀਤੇ ਵੋਟਾਂ ਤੋਂ ਪਹਿਲਾਂ, ਪੂਰੇ ਨਹੀਂ ਕੀਤੇ। ਉਹਨਾਂ ਕਹਿਣਾ ਇਹ ਤੇ ਸਾਡਾ ਸਿਆਸੀ ਸਟੰਟ ਸੀ, ਵੋਟਾਂ ਲੈਣੀਆਂ ਲੈ ਲਈਆਂ ਸੀ। ਆਮ ਆਦਮੀ ਪਾਰਟੀ ਨੇ ਜੋ ਗਰੰਟੀਆਂ ਦਿੱਤੀਆਂ ਉਹ ਤਕਰੀਬਨ ਪੂਰੀਆਂ ਕੀਤੀਆਂ। ਜੇ ਕਿਹਾ 600 ਯੂਨਿਟ ਬਿਜਲੀ ਦਾ ਮਾਫ ਕਰਾਂਗੇ, ਉਹ ਕੀਤਾ। ਸਰਕਾਰ ਬਣਦਿਆਂ 2-3 ਮਹੀਨਿਆਂ 'ਚ ਕੀਤਾ। ਹਰ ਪਰਿਵਾਰ ਦਾ ਹੁਣ ਜ਼ੀਰੋ ਬਿੱਲ ਆਉਣ ਡਿਆ। ਮਾਫ ਹੈ ਨਾ ਬਿੱਲ ਜੀ ਆਪਣਾ ਸਾਰਿਆਂ ਦਾ? ਪਿਛਲੇ ਜਿਹੜੇ ਜੁੜੇ ਉਹ ਮਾਫ ਕਰਤੇ ਤੇ ਗਾਂਹ 600 ਯੂਨਿਟ ਮਾਫ, ਉਹ ਜ਼ੀਰੋ ਬਿੱਲ ਆਉਣ ਲੱਗ ਪਿਆ। ਮੁਹੱਲਾ ਕਲੀਨਿਕ ਖੁੱਲੇ ਆ, ਤੁਹਾਡੇ ਪਿੰਡ ਵੀ ਖੁੱਲੂਗਾ। ਖੁੱਲ ਗਿਆ ਲੈ ਫਿਰ ਤੇ ਵੱਟ ਨਿਕਲ ਗਏ, ਪਹਿਲੇ ਹੀ ਖੁੱਲ ਗਿਆ। ਜਿਹੜੇ ਪਿੰਡ ਰਹਿੰਦੇ ਉਹਨਾਂ 'ਚ ਗਾਂਹ ਖੁੱਲ ਜਾਣਗੇ। ਦਵਾਈਆਂ, ਟੈਸਟ, ਇਲਾਜ ਫ੍ਰੀ ਹੁੰਦੇ ਪਏ ਆ। ਇਹ ਵੀ ਕਿਹਾ ਵੀ ਮੁਹੱਲਾ ਕਲੀਨਿਕ ਖੋਲਾਂਗੇ, ਵੇਲੋ ਖੁੱਲ ਗਿਆ ਤੁਹਾਡੇ ਪਿੰਡ। ਉਹਦੇ ਬਾਅਦ ਬੀਬੀਆਂ ਦਾ ਬੱਸ ਤੇ ਜਿਹੜਾ ਸਫ਼ਰ ਬਿਲਕੁਲ ਫ੍ਰੀ। ਪਿਛਲੀਆਂ ਸਰਕਾਰਾਂ ਵੇਲੇ ਮਗਰਲੇ 5-6 ਮਹੀਨਿਆਂ 'ਚ ਸਹੂਲਤਾਂ ਦਿੰਦੇ ਸੀ ਇਹੋ ਜਿਹੀਆਂ। ਆਪਣੀ ਸਰਕਾਰ 'ਚ ਜਦੋਂ ਦੀ ਸਰਕਾਰ ਬਣੀ ਨਿਰੰਤਰ ਚੱਲਦਾ ਪਿਆ। ਬੀਬੀਆਂ ਨੂੰ ਇਹ ਨਹੀਂ ਫਿਕਰ ਵੀ ਬੱਸ ਤੇ ਚੜ੍ਹਨਾ ਸਰਕਾਰੀ ਤੇ ਟਿਕਟ ਲੈਣੀ ਪੈਣੀ ਹੈ। ਬੀਬੀਆਂ ਭਾਵੇਂ ਰੋਜ਼ ਆਪਦੇ ਪੇਕੇ ਜਾਣ, ਆਪਦੇ ਮੰਤਰੀ ਹੀ ਪਿਛਲੀ ਵਾਰ ਸੁਣਿਆ ਹੋਣਾ ਤੁਹਾਂ ਵੀ ਉਹ 64 ਕਰੋੜ ਰੁਪਈਆ ਗਰੀਬ ਐਸਸੀ ਪਰਿਵਾਰਾਂ ਦੇ ਬੱਚਿਆਂ ਦਾ ਖਾ ਗਿਆ ਸੀ। 64 ਕਰੋੜ ਹੈਗਾ, ਉਹ ਵੀ ਐਸਸੀ ਪਰਿਵਾਰ ਚੋਂ ਹੀ, ਸਾਧੂ ਸਿੰਘ ਧਰਮਸੋਤ। ਵੀ ਉਹ ਜਿਹੜੇ ਐਸਸੀ ਨੂੰ ਤਾਂ ਐਸਸੀ ਦਾ ਦਰਦ ਹੋਣਾ ਚਾਹੀਦਾ ਵੀ ਮੇਰੇ ਭੈਣ ਭਰਾ ਗਰੀਬ ਨੇ, ਮੈਂ ਇਹਨਾਂ ਦਾ ਹੱਕ ਇਹਨਾਂ ਤੱਕ ਪਹੁੰਚਾਵਾਂ। ਉਹਨੇ ਇਹ ਵੀ ਨਹੀਂ ਸੋਚਿਆ ਵੀ ਇਹ ਮੇਰੇ ਪਰਿਵਾਰ, ਮੇਰੇ ਭੈਣ ਭਰਾ। ਉਹਨੂੰ ਮਤਲਬ ਹੀ ਵੀ 64 ਕਰੋੜ ਆਇਆ, ਖਾ ਜਾਓ ਦਬਾ। ਉਹਦੇ ਤੇ ਮੁੜ ਕੇ ਇਨਕੁਆਰੀ ਹੋਈ ਤੇ ਪਰਚਾ ਵੀ ਦਰਜ ਹੋਇਆ ਉੱਤੇ। 64 ਕਰੋੜ ਰੁਪਈਆ ਖਾ ਗਿਆ ਗਰੀਬਾਂ ਦੇ ਬੱਚਿਆਂ ਦਾ। ਮੁੜ ਕੇ ਅੰਦਰ ਵੀ ਗਿਆ, ਹੁਣ ਜ਼ਮਾਨਤ ਤੇ ਆਇਆ ਬਾਹਰ। ਆਮ ਆਦਮੀ ਪਾਰਟੀ ਸਰਕਾਰ 'ਚ ਜਿਹੜਾ ਬੰਦਾ ਡਿਜ਼ਰਵ ਕਰਦਾ, ਜਿਹਦੀ ਸਹੂਲਤ ਆਈ, ਉਹਨੂੰ ਮਿਲਦੀ ਆ। ਟੈਸਟ ਕਲੀਅਰ ਕੀਤਾ, ਮੈਰਿਟ 'ਚ ਆਏ ਤੇ ਉਹਨਾਂ ਬੱਚਿਆਂ ਨੂੰ ਦਿੱਤੀਆਂ। ਅਸੀਂ 12 ਤੋਂ ਲੈ ਕੇ 17 ਤੱਕ ਦਾ ਅਕਾਲੀ ਦਲ ਦਾ ਸਰਕਾਰ ਦਾ ਟਾਈਮ, 17 ਤੋਂ ਲੈ ਕੇ 22 ਤੱਕ ਦੇ 5 ਸਾਲ ਕਾਂਗਰਸ ਦਾ ਟਾਈਮ। ਜਿੰਨੀਆਂ ਉਹਨਾਂ ਨੌਕਰੀਆਂ ਦਿੱਤੀਆਂ ਨਾ, ਉਹਦਾ ਸਰਵਾ ਕਰਾਇਆ, ਡਾਟਾ ਕਢਾਇਆ ਵੀ ਗਰੀਬਾਂ ਦੇ ਬੱਚਿਆਂ।